ਸਰਕਾ ਸਵਾਲ ਆ ਇਹ ਵੀ ਤੂੰ ਇਹਨੂੰ ਪਹਿਲਾਂ ਮੇਰੇ ਬੰਦੇ ਆ ਜਿਹੜਾ ਦੇਰ ਲਾ ਕੇ ਕਰਦਾ ਨਹੀਂ ਉੱਥੇ ਜਿਹਨੇ ਜਨਰੇਟਰ ਜੇ ਕੰਬਲ ਜੋ ਵੀ ਲਾਂਦਾ ਜਾਂ ਸਾਡੇ ਨਕਸ਼ਾ ਆ ਮੱਲੇ ਮਰਗਾ ਤੋਂ ਕੰਬਲ ਚਲੋ ਉਹ ਤੇ ਲੈ ਕੇ ਆਏ ਆ ਅਸੀਂ ਵੀ ਇੱਥੇ ਲੈ ਕੇ ਆਏ ਲੋਰਿਆ ਅਸੀਂ ਉੱਥੇ ਡੇਟ ਮੋਰ ਨਹੀਂ ਡਿਗਰੀ ਚਾਹ ਬਣਾ ਗਏ ਤੇ ਲੈਸ ਕਿਨੂੰ ਤਰਾਜ ਨਹੀਂ ਆ ਗਏ ਚਿਲੀ ਵੀਰ ਅਸੀਂ ਜਦੋਂ ਅਸੀਂ ਖਰੋ ਤੂੰ ਆਪਣੇ ਪਿੰਡ ਰਹਿਣਾ ਅਨੰਦ ਅਹੀਂ ਦੇਣਾ ਪਿੰਡ ਜਾ ਕੇ ਥੱਲੇ-ਕੱਲੇ ਦੇ ਘਰ ਟਰਾਲੀ ਲੱਗ ਕੇ ਇਹਨੂੰ ਨਹੀਂ ਮਾਲ ਦੇਣਾ ਬਿਲਕੁਲ ਨਹੀਂ ਹੋਣਾ ਹੁਣ ਮੰਨ ਲਓ ਇੱਕ ਕਰਦੇ ਨਾ ਅੰਦਰ ਜੇ ਫਿਰ ਚੱਲ ਗਏ ਨਾ ਸਾਰਾ ਜੇ ਇਹਨਾਂ ਨੂੰ ਲੋੜ ਹੀ ਲੋਕਾਂ ਲੱਲਿਆ ਕਮੀ ਕੋਈ ਨਹੀਂ ਰੰਗ ਦਿੱਤੀ ਨਹੀਂ ਕਹਿੰਦੇ ਜੁਪੀ ਬਿਹਾਰ ਤੱਕ ਲੋਕ ਆਪੋ ਆਪਣਾ ਥਿੰਡਾ ਲੈ ਕੇ ਉੱਠ ਕੇ ਆ ਗਏ ਇਹ ਚੀਜ਼ਾਂ ਨਹੀਂ ਹੈਗਾ ਸਾਰਾ ਕੁਝ ਲੋਕਾਂ ਦੇ ਕਰ ਰੋਈ ਜਾਂਦੇ ਸੋਏ ਰੋਈ ਜਾਂਦੇ ਇੱਕ ਲੈ ਗਏ ਨੇ ਜਿਤਨਾ ਜਿਤਨਾ ਰਾਜੀ ਕਸੋ ਵਾਲਾ ਕਸੋ ਵਾਲਾ ਸਰ ਰਸੂਲਪੁਰਾ ਮਨਸੂਰਾ ਪੜ ਰਹੇ ਜਿਹੜੇ ਬੇਇਤਰਾਕ ਪੜ ਰਹੇ ਹੱਥ ਜੋੜ ਕੇ ਵੱਡੇ ਜਿਹਨਾਂ ਦੇ ਅਸੀਂ ਖੁਸ਼ ਜਿਹੜੇ ਫਾਸੀ ਵਾਲੇ ਲੋਕ ਇਥੋਂ ਉੱਠ ਕੇ ਜਾ ਕੇ ਪਿੱਛੇ ਆਪਣੇ ਪਿੰਡਾਂ 'ਚ ਵਸੇਬਾ ਕਰ ਚੁੱਕੇ ਨੇ ਜਿਨ੍ਹਾਂ ਕੋ ਸਿਰਫ ਉਥੇ ਪੈਲੀਆਂ ਬੀਜਣ ਵਾਸਤੇ ਪੱਠੇ ਬੀਜਣ ਵਾਸਤੇ ਕਿਹ ਕੋ ਵਿਗਾ ਹੈ ਕਿਹ ਕੋ ਛੇਕਣਾ ਤਾਂ ਆ 90% ਖੇਤੀ ਜਿਹੜੀ ਦਰਿਆ ਤੋਂ ਰਾਵੀ ਤੋਂ ਪਾਰ ਹੈ ਜਿਹੜੇ ਵੇਚ ਲਾ ਕੇ ਪਿੰਡ ਨੇ ਜਿਤਨਾ ਮੈਂ ਤੁਹਾਨੂੰ ਬੋਲ ਕੇ ਦੱਸਿਆ ਜੀ ਸਹਾਰਨੇ ਆ ਕਸੋ ਵਾਲਾ ਰਾਜੀ ਕਸੋ ਵਾਲਾ ਰਸੂਲਪੁਰਾ ਮਨਸੂਰਾ ਆ ਇਹਨਾਂ ਪਿੰਡਾਂ ਦੀ ਡੀਜ਼ਲ ਦੀ ਤੇ ਖਾਦ ਦੀ ਲੋੜ ਹੈ ਜੀ ਸਾਨੂੰ ਹੋਰ ਵਸਤਾ ਸਾਡੇ ਤੱਕ ਤੁਸੀਂ ਸੰਗਤਾਂ ਨੇ ਬਹੁਤ ਪਹੁੰਚਾ ਦਿੱਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਹਰ ਜੀ ਸਾਡੇ ਤੱਕ ਪੁੱਛਦੀ ਕੀਤੀ ਆ ਲੋਕਾਂ ਲਿਆ ਅਸੀਂ ਲੈ ਕੇ ਜਿੰਨੀ ਕਰ ਸਕਦਾ ਤੱਕ ਨਹੀਂ ਪਹੁੰਚਿਆ ਬਹੁਤ ਪਹੁੰਚਿਆ ਸਾਡੇ ਘਰਾਂ ਚ ਰਾਸ਼ਨ ਖਾਣ ਵਾਲੇ ਨਹੀਂ ਦੱਸ ਸਭ ਆ ਗਈ ਸਿਰਫ ਸਾਨੂੰ ਲੋੜ ਨਹੀਂ ਜਾਨੀ ਬਲੀ ਵੀਰ ਜੀ ਅਗਰੇ ਕੀ ਸਾਡੇ ਸਾਡੇ ਨਾ ਵੇਚ ਲਾ ਕੇ ਪਿੰਡਾਂ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ ਜੇ ਰਾਸ਼ਨ ਸਾਡੇ ਕੋ ਬਾਧੂ ਹੈ ਸਾਨੂੰ ਸਿਰਫ ਲੋੜ ਆ ਢੀਜਣ ਦੀ ਤੇ ਖਾਦ ਨਹੀਂ ਤੁਸੀਂ ਅਸੀਂ ਆਪਣੀਆਂ ਪਟਾਲੀਆਂ ਦੇ ਵਿੱਚ ਦਿੱਤਾ ਚੜ ਗਈ ਆ ਸਾਡੇ ਕੀਲੇ ਇਕੱਠੇ ਹੋ ਗਏ ਨੇ ਅਸੀਂ ਉਹ ਹਟਾ ਸਕੀਏ ਤੇ ਕੰਮ ਵੀ ਕਰ ਸਕੀਏ ਬਹੁਤ ਕੌਲ ਇਹ ਆਣ ਕੇ ਤੁਸੀਂ ਮੌਕਾ ਵੇਖ ਸਕਦੇ ਸੰਸਥਾਵਾਂ ਨੂੰ ਵੀ ਬੇਨਤੀ ਆ ਕਿ ਗਲਤ ਰਾਵਾਂ ਦੇ ਨਾਮ ਪਈਏ ਆਪਾਂ ਅਸੀਂ ਰੱਜੇ ਲੋਕ ਰਜਾਈ ਜੰਨੇ ਆ ਜਿੰਨਾ ਜਿੰਨਾ ਕੋਲ 1.50 ਕਿਲਾ ਪਾੜੀ ਉਹ ਟਰਾਲੀਆਂ ਨਗਰ ਪਰ ਦੇ ਕਰਦੇ ਨੇ ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਭਾਈ ਅਸੀਂ ਜੱਟ ਜ਼ਿੰਮੇਦਾਰ ਆ ਅਸੀਂ ਕੋਈ ਪਖਾਰੀ ਨਹੀਂ ਪਟਾਲੀਆਂ ਦਾ ਪਿੱਛਾ ਨਾ ਕਰੀਏ ਲੋਕ ਤੁਹਾਡੇ ਤੱਕ ਪਹੁੰਚਣ ਦੇ ਨੇ ਪਿੱਛੋ ਲੈ ਕੇ ਆਏ ਸੀ ਤੁਹਾਡੇ ਵਾਸਤੇ ਲੈ ਕੇ ਆਏ ਤੁਹਾਨੂੰ ਦੇ ਕੇ ਜਾਣਗੇ ਭੱਜ ਤੋੜ ਨਾ ਕਰੀਏ ਅਗਲੇ ਵੀਕ ਭਰਾਜ ਦੇ ਨਾ ਯਾਰ ਲਟੇਰੇ ਪੈ ਗਏ ਆ ਬੱਸ ਵਾਹ ਇਹ ਬੇਇਜ਼ਤੀ ਆਪਣੀ ਆ ਆਪਣੇ ਇਲਾਕੇ ਦੀ ਬੇਇਜ਼ਤੀ ਹੱਥ ਜੋੜ ਕੇ ਪੇਂਦੀ ਆ ਜੇ ਕਿਸੇ ਨੇ ਕੋਈ ਸੇਵਾ ਕਰਨੀ ਹੋ ਤਾਂ ਨਾਲ ਕੰਟੈਕਟ ਕਰੋ ਮੇਰਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ 9501996364 ਅਵਤਾਰ ਸਿੰਘ ਪਿੰਡ ਜੱਟਾ ਮੇਰੀ ਵੀ 90% ਪੈਲੀ ਜਿਹੜੀ ਇੱਧਰ ਆ ਇੱਕ ਨੰਬਰ ਤੁਸੀਂ ਹੋਰ ਨੋਟ ਕਰ ਲਓ 7087563027 ਗੁਰਪ੍ਰੀਤ ਸਿੰਘ ਇਹ ਵੀਰ ਨੂੰ ਵੀ ਤੁਸੀਂ ਸੰਪਰਕ ਕਰ ਸਕਦੇ ਹੋ 90% ਸਾਡੀਆਂ ਜ਼ਮੀਨਾਂ ਜੱਟਾ ਹੋ ਗਿਆ ਪਸ਼ੀਆ ਹੋ ਗਿਆ ਸਜਾਦਾ ਹੋ ਗਿਆ ਇਹ 88 ਵੇਲੇ ਉੱਜੜ ਕੇ ਇੱਥੋਂ ਉੱਠ ਕੇ ਜਾ ਕੇ ਆਪਣੇ ਪਿਛਲੇ ਪਿੰਡਾਂ 'ਚ ਬੈਠ ਗਏ ਨੇ ਕਣੀਆਂ ਕਾ ਬੇੜ ਵੀ ਇੱਥੋਂ ਦਾ ਹੀ ਆ ਕਣੀਆਂ ਕੇ ਬੇੜ ਨੇ ਆਪਣੀਆਂ ਕੋਠੀਆਂ ਆਲੀਸ਼ਾਨ ਕੋਠੀਆਂ ਨਹੀਂ ਦੀਆਂ ਧਰਮ ਖੋੜ ਚਾ ਗਈਆਂ ਇੱਥੇ ਸਿਰਫ ਰਹਿਣ ਬਸੇੜਾ ਸਾਰੇ ਜਿਹੜੇ ਜਿਵੇਂ ਸਾਡਾ ਆ ਅਸੀਂ ਸਿਰਫ ਬਾਹਰ ਤਾਂ ਨਹੀਂ ਨਿਕਲੇ ਵੀ ਯਾਰ ਸ਼ਰਮ ਆਉਂਦੀ ਆ ਪਰਾਲੀਆਂ ਮਗਰ ਨਹੀਂ ਪਹੁੰਚਿਆ ਜਾਂਦਾ ਨਹੀਂ ਕਿਸੇ ਕੇ ਹੱਥ ਛੱਡਿਆ ਜਾਂਦਾ ਜਾ ਕੇ ਪਰ ਅੱਜ ਅਸੀਂ ਮਜਬੂਰ ਹੋ ਕੇ ਸੜਕ ਤੇ ਆ ਕੇ ਬੈਠੇ ਆ ਵੀ ਜਿਨ੍ਹਾਂ ਜਿਨ੍ਹਾਂ ਕੋਲ 100 100 1.5 150 ਕਿੱਲਾ ਪੈਲੀ ਆ ਉਹ ਜ਼ਿਮੀਦਾਰ ਨੇ ਇਹਨੂੰ ਚਾਰ ਕਿੱਲਿਆਂ ਵਾਲੇ ਵੀ ਜ਼ਿੰਮੇਦਾਰ ਤੁਹਾਡੇ ਤੁਹਾਡੇ ਰਾਵਾਂ ਵਾਲੇ ਵੇਖਣ ਨੇ ਕੋਈ ਸਾਡੀ ਪਾਲੀ ਵਾਲੀ ਜੂ ਆ ਕੇ ਖਰਾਬ ਮਾਰੇਗਾ ਅ ਜਿੱਥੇ ਮੋਟਰ ਤੇ ਸੀ ਬੈਠਿਆ ਇਹ ਵੇਖ ਲਓ ਇਸ ਮੋਟਰ ਦਾ ਕੀ ਹਾਲ ਹੋਇਆ ਅਬਚਰੀ ਦਾ ਇਹਦਾ ਵੀ ਸਿੱਧਾ ਪਾਣੀ ਚੱਲੇ ਗਿਆ ਮੋਟਰ ਡੇਗੀ ਆ ਸੋ ਬੇਨਤੀ ਆ ਭਾਈ ਜਿਨ੍ਹਾਂ ਨੂੰ ਲੋੜ ਆ ਖਾਦ ਬੀਜ ਤੇ ਡੀਜ਼ਲ ਦੀ ਸਾਨੂੰ ਲੋੜ ਆ ਸਾਨੂੰ ਰਾਸ਼ਨ ਦੀ ਲੋੜ ਨਹੀਂ ਹੱਥ ਚੋੜ ਕੇ ਬੈਠੀ ਆ ਵੀ ਰਾਸ਼ਨ ਬੰਦ ਕਰ ਲਈਏ ਖਾਦ ਡੀਜ਼ਲ ਲੋੜ ਲੈ ਇਹ ਸਾਡੇ ਤੱਕ ਜਰੂਰ ਪਹੁੰਚਦਾ ਕਰੋ ਜੀ ਵਾਹਿਗੁਰੂ ਜੀ ਕਾਲ ਸਾਹਿਬ ਵਾਹਿਗੁਰੂ ਜੀ